ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਮੈਂ ਕੱਲ ਕਿਹਾ ਸੀ ਜਾਨਵਰ ਨਵਾਵਾਂਗੇ, ਆਹ ਪਿਆ ਆਪਣਾ ਜਾਲ, ਇਹਦੇ 'ਚ ਪਾਉਂਦੇ ਆਪਾਂ ਕਬੂਤਰੀਆਂ। ਆਹ ਲਓ ਫਿਰ, ਤੇ ਆਹ ਬਈ ਕਬੂਤਰੀ ਉਹ ਆ ਜਿਹਨੇ ਬੱਚੇ ਕੱਢੇ ਸੀ, ਠੀਕ ਹੈ। ਇਹ ਵੀ ਚੱਕ ਲਿਆਂਦੀ ਆ, ਮੈਂ ਕਿਹਾ ਕਮਜ਼ੋਰ ਨਾ ਬਾਹਲੀ ਹੋ ਜੇ। ਬੱਚਿਆਂ ਨੂੰ ਮੈਂ ਅੱਜ ਵੀ ਛੋਲੇ ਦੇ ਆ, ਹੁਣ ਦੋ ਤਿੰਨ ਦਿਨ ਆਪਾਂ ਛੋਲੇ ਦੇ ਦਾਂਗੇ, ਬਹੁਤ ਵੱਡੇ ਹੋ ਜਾਣ ਉਹਨਾਂ ਨੇ। ਆਹ ਲਓ, ਆਹ ਲਓ,
ਹੂੰ ਬੋਲ ਓਏ, ਕੋਈ ਜ਼ਰੂਰੀ ਕੰਮ ਕਰੀਏ ਨਾ ਤਾਂ ਕਰ।
ਆਹ ਲਓ,
ਬੋਲੀ ਚੱਲ, ਬੋਲੀ ਚੱਲ, ਜੋ ਕਹਿਣਾ।
ਆਹ ਲਓ,
ਹੂੰ ਹੂੰ
ਠੀਕ ਹੈ ਜੀ। ਆਹ ਵੀ ਫੜ ਲੈਂਦੇ ਆਪਾਂ,
ਹੂੰ ਹੂੰ ਹੂੰ
ਤੇ ਕੋਈ ਪਿੱਛੇ ਹੈ, ਕੋਈ ਚੱਕਰ।
ਵਲੌਗ ਸ਼ੂਟ ਕਰਦੇ ਤਾਂ ਕਰਕੇ ਵਿੱਚ ਬੋਲਦਾ। ਹੂੰ ਹੂੰ ਵਧਾਈਆਂ ਬਹੁਤ ਬਹੁਤ ਪਾਰਟੀ ਹੈ। ਹੂੰ
ਆਹ ਲਓ, ਕੁੰਡੀ ਲਾ ਕੇ ਚੱਲ ਪਰ
ਸੁਣਨਾ ਯਾਰ, ਪੋਸਟ ਵੇਖੀ ਪੋਸਟ।
ਮੁਰਗੇ ਛੱਡ ਗਏ ਮਰੇ, ਖੋਲਿਆ ਦਰਵਾਜ਼ਾ ਨਾ
ਲਓ ਜੀ, ਆਪਾਂ ਮੁਰਗੇ ਵੀ ਛੱਡ ਦਿੰਨੇ ਆ ਤੇ ਨਾ ਜੀ ਨਾ।
ਆਇਆ
ਤੇ ਲਓ ਜੀ, ਆਪਾਂ ਕੁਕੜੀਆਂ ਨੂੰ ਵੀ ਛੱਡਤਾ। ਹੂੰ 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 ਤੇ ਆਪਾਂ
ਇਧਰ ਆ, ਤਾਂ ਚੜ੍ਹ ਜਾ ਜਾਲ ਤੇ। ਹਾਂ ਬਈ, ਲੋਕਾਂ ਨੂੰ ਨਵਾਉਂਦੇ ਨਾ ਦੇਖਦੇ ਹੁੰਦੇ ਸੀ, ਅੱਜ ਆਪਾਂ ਵੀ ਨਵਾ ਕੇ ਦੇਖਦੇ ਆਂ ਫਿਰ।
ਦੇਖੋ ਜੀ, ਇਹਨਾਂ 'ਚ ਵੀ ਵਿਚਾਰਾ 'ਚ ਇਹਨਾਂ ਨੂੰ ਵੀ ਗਰਮੀ ਲੱਗਦੀ।
ਗਰਮੀ ਹਾਂ ਲੱਗਦੀ ਇਹਨਾਂ ਨੂੰ ਵੀ ਯਾਰ, ਖੁੱਡੇ 'ਚ ਗਰਮੀ ਮੰਨਦੇ ਵਿਚਾਰੇ। ਦਸ ਕੁ ਮਿੰਟ ਇਹਨਾਂ ਨੂੰ ਬਸ ਛਾਵੇਂ ਰੱਖ ਦਾਂਗੇ ਹੁਣ ਆਪਾਂ ਨਵਾ ਕੇ, ਉਦੋਂ ਬਾਅਦ ਉੱਥੇ ਛੱਡ ਦਾਂਗੇ ਡੋਲੀ 'ਚ।
ਤੇ ਉਹ ਵੇਖੋ ਮੁਰਗੀਆਂ ਵੀ ਵਿਚਾਰੇ ਪਾਣੀ ਪੀ ਜਾਂਦੀ, ਕਿੰਨੀ ਗਰਮੀ ਮਨਾਉਂਦੀ ਹੈ।
ਇਹਨਾਂ ਨੂੰ ਵੀ ਨਵਾਉਂਦੇ ਆ ਫੜ ਕੇ ਇਹਨਾਂ ਨੂੰ।
ਦੇਖੋ ਆਹ ਵੇਖੋ ਕਿੰਨੇ ਚਾਅ ਨਾਲ ਪਾਣੀ ਪੀਂਦੀ ਹੈ ਵਿਚਾਰੀ। ਆਹ ਦੇਖੋ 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 ਦੇਖੋ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਗਰਮੀ ਲੱਗਦੀ ਹੈ।
ਆ ਪੈਰ ਨਾਲ ਨਵਾਈ ਮਾੜਾ, ਮੈਂ ਦੂਜਾ ਜੋੜਾ ਫੜ ਲਿਆ।
ਤੇ ਹਾਂਜੀ,
ਆ ਫੜੀ ਪੈਰ ਨਾਲ, ਮੈਂ ਜੋੜਾ ਫੜ ਕੇ ਲੈ ਕੇ ਆ ਗਿਆ ਦੂਜਾ ਵੀ।
ਲਓ ਜੀ, ਬਾਈ ਗਈ ਉਧਰ ਜੋੜਾ ਫੜਨ ਤੇ ਆਪਾਂ ਨੂੰ ਨਵਾ ਗਏ। ਬਾਕੀ ਗਰਮੀ ਬਹੁਤ ਤੇਜ਼ ਪਈ ਜਾਂਦੀ ਹੁਣ ਤਾਂ ਯਾਰ ਐਵੇਂ। ਉਹ ਹੋਵੇ ਗਈ ਮਗਰ, ਹੋਵੇ ਹੋਵੇ ਹੋਵੇ। ਇਹ ਮੌਂਟੀਆਂ ਨੂੰ ਬੜਾ ਭਜਦੇ, ਜਦੋਂ ਖੁੱਡੇ ਚੋਂ ਬਾਹਰ ਕੱਢੀ ਦਾ ਮੌਂਟੀਆਂ ਨੂੰ ਬੜਾ ਭਜਦੀਆਂ। ਤੇ ਆਹ ਵੇਖ ਲਓ ਕਿਵੇਂ ਪਾਣੀ ਤੋਂ ਡਰਦੇ ਆ, ਮਤਲਬ ਭਿੱਜਣ ਤੋਂ। ਪਰ ਇਹਨਾਂ ਨੂੰ ਹੁਣ ਵਿਚਾਰਿਆਂ ਨੂੰ ਕੀ ਪਤਾ ਵਾ ਵੀ ਪ੍ਰਭ ਬਾਹਰ ਆਇਆ ਕੋਈ। ਹਾਂਜੀ, ਤੇ ਬਾਕੀ ਵੇਖੋ ਮਿੱਤਰੋ, ਆਹ ਵੇਖੋ ਕਿੱਡਾ ਘੈਂਟ ਆ ਇਹਦਾ ਸਿਰ ਜਿਹਾ। ਤੇ ਆਹ ਦੇਖੋ, ਆਹ ਜੀ ਤੇ ਮੈਂ ਪਾਣੀ ਪਾਈ ਜਾਂਦਾ।
ਲਓ ਵੀ ਬਾਈ, ਗੋਰੀ ਨੂੰ ਵੀ ਮੌਕਾ ਦਿੱਤਾ ਨਵਾਉਣ ਦਾ, ਮੈਂ ਕਿਹਾ ਤੂੰ ਨਵਾ ਦੇ ਹੁਣ ਥੋੜਾ ਜਿਹਾ। ਬਾਕੀ ਆ ਮੈਟ ਮੂਟ ਵੀ ਧੋ ਦਿੰਦੇ, ਹੁਣ ਕੰਮ ਆਊਗਾ। ਤੇ ਕੱਲ ਨੂੰ ਆ ਬਾਈ ਆਪਣੀ ਬਾਜੀ, ਇਹ ਤੇ ਪਾਣੀ ਪਾ ਦੀ ਯਾਰ। ਆ ਲਓ,
ਤਾਂ ਫੋਨ ਦੂਰ ਕਰ।
ਹਾਂ ਹਾਂ ਲੈ ਧੋ ਦੇ ਇਹਨੂੰ ਵੀ। ਤੇ ਬਾਕੀ ਬਾਈ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਹਨਾ, ਕਹਿੰਦਾ ਕਬੂਤਰ ਦੀਆਂ ਨਾ ਉਹ ਪੱਲਾ ਖੜ ਗਿਆ। ਬਾਈ ਪੱਲਾ ਜੇ ਤਾਂ ਹੈਗਾ ਤਾਜ਼ਾ ਤਾਜ਼ਾ, ਉਹਨੂੰ ਥੋੜੀ ਜਿਹੀ ਫੀਮ ਦੇ ਦੇ, ਦਰੰਗੀ ਹੁੰਦਾ ਇਹ ਇੱਕ ਹਿਸਾਬ ਦਾ, ਠੀਕ ਆ, ਪੈਕ ਹੋ ਜਾਂਦਾ ਹੁੰਦਾ। ਥੋੜੀ ਜਮਾਂ ਹੀ ਮਾਮੂਲੀ, ਜਮਾਂ ਹੀ ਜਮਾਂ ਹੀ ਮਾਮੂਲੀ, ਜਿਵੇਂ ਜਿੰਨੀ ਤੈਨੂੰ ਹੋ ਸਕੇ, ਜਿੰਨੀ ਥੋੜ੍ਹੇ ਤੋਂ ਥੋੜਾ ਸਰੋਂ ਦਾਣੇ ਜਿੰਨੀ ਫੀਮ ਦੇ ਦੇ, ਤੇ ਮੈਂ ਕਹਿੰਦਾ ਜਮਾ ਓਕੇ ਹੋ ਜੂ ਹੁਣੇ ਹੁਣੇ, ਠੀਕ ਆ। ਨਹੀਂ ਫਿਰ ਜੇ ਫੀਮ ਨਹੀਂ ਦੇਣੀ, ਤੁਹਾਨੂੰ ਲੱਗਦਾ ਵੀ ਨਸ਼ਾ ਵਾ, ਨਿਊਰੋਬਾਈਨ ਫੋਰਟ ਇੱਕ ਗੋਲੀ ਜਿਹਦਾ ਪੱਤਾ ਆਉਂਦਾ, ਨਾਲ ਉਹਦੇ ਉਹ ਦੂਜਾ ਦੇ ਦਿਓ ਆ ਵਿਟਾਮਿਨ ਈ ਦਾ ਕੈਪਸੂਲ ਹਰਾ ਜਿਹਾ, ਉਹ ਵਾਲਾ ਇੱਕ ਇੱਕ ਦੇ ਦਿਓ ਬਾਈ, ਦੋਨੇ ਗੋਲੀ ਅੱਧੀ ਦੇ ਦਿਓ ਤੇ ਵਿਟਾਮਿਨ ਈ ਦਾ ਕੈਪਸੂਲ ਪੂਰਾ ਦੇ ਦਿਓ, ਉੱਤੋਂ ਦੀ ਪੰਜ ਐਮ ਐਲ ਪਾਣੀ ਦੇ ਦਿਓ ਤੇ ਬਾਈ ਚੱਲ ਜੂਗਾ ਕੰਮ, ਛੇਤੀ ਛੇਤੀ ਠੀਕ ਹੋ ਜੂ। ਬਾਕੀ ਆਪਾਂ ਨੂੰ ਹੋਰ ਵੀ ਬਾਈ ਨਾਲ ਸਲਾਹ ਕਰਕੇ ਜ਼ਰੂਰ ਆਪਣਾ ਜਾਂ ਕਿਸੇ ਹੋਰ ਬੰਦੇ ਨਾਲ ਸਲਾਹ ਕਰਕੇ ਮੈਂ ਤੁਹਾਨੂੰ ਅਗਲੇ ਬਲੌਗ 'ਚ ਫੇਰ ਦੱਸ ਦੂੰਗਾ, ਠੀਕ ਆ। ਜੇ ਦੂ ਇਲਾਵਾ ਹੋਰ ਵੀ ਕੋਈ ਹੋਇਆ ਨਾ ਇਲਾਜ ਜਿਹੜਾ ਤੁਹਾਨੂੰ ਮੈਨੂੰ ਪਤਾ ਸੀਗਾ, ਉਹ ਤੁਹਾਨੂੰ ਮੈਂ ਦੱਸਤਾ ਬਾਈ। ਤੇ ਬਾਕੀ ਐਂ ਹੁਣੇ ਹੁਣੇ ਕਮੈਂਟ ਕਰਦੇ ਰਿਹਾ ਕਰੋ, ਕੋਈ ਚੱਕਰ ਨਹੀਂ, ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ ਸਾਰਾ ਇਲਾਜ ਜਿੰਨਾ ਆਪਾਂ ਨੂੰ ਪਤਾ ਯਾਰ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ।
ਬਾਕੀ ਗਰਮੀ ਦੇ ਟਾਈਮ ਨਾਲ ਨਹਾ ਧੋ ਲਿਆ ਕਰ।
ਹਾਂ ਬਾਈ ਗਰਮੀ ਆ, ਸਹੀ ਗੱਲ ਆ। ਕਬੂਤਰ ਵੀ ਕਹਿੰਦੇ ਹੋਣਗੇ ਨਜ਼ਾਰਾ ਬੰਨਿਆ ਗਿਆ ਨਹਾ ਕੇ। ਬਾਈ ਜਿਹੜੇ ਖੁੱਡਿਆਂ 'ਚ ਬੈਠੇ ਆ ਨਾ, ਉਹਨਾਂ ਨੂੰ ਵੀ ਨਵਾਵਾਂਗੇ ਆਪਾਂ ਕਿਸੇ ਦਿਨ ਸਾਰਿਆਂ ਨੂੰ,
ਦੇਖੋ ਪਾਣੀ ਤੋਂ ਕਿੰਨਾ ਡਰਦਾ
ਮੀਂਹ ਤੋਂ ਪਹਿਲਾਂ ਪਹਿਲਾਂ ਨੂੰ ਸਾਰਿਆਂ ਨੂੰ ਵਧੀਆ ਸੈੱਟ ਵੈਟ ਹੋ ਜਾਣਗੇ। ਨਵਾ ਨਵਾ ਰਸਤੇ ਦੇ ਵੀ ਸਿਰ 'ਚ ਪਾਣੀ ਪਾ ਇਹਨੂੰ ਵੀ ਵਧੀਆ ਲੱਗੇ, ਉਹਨੂੰ ਟਿਕਿਆ ਵਿਆਹ ਵਿਆਹ ਵੇ ਆ ਦੇ ਵਧੀਆ ਲੱਗਦਾ ਇਹਨੂੰ।
ਡਰਤਾ ਵੇਖੋ ਕਿੰਨਾ ਨਹਾਉਂਦਾ ਏ, ਕਿੰਨੇ ਚਾਅ ਨਾਲ ਨਹਾਉਂਦਾ।
ਲੈ ਦੇਖਿਆ
ਹਾਏ ਆਹ ਵੇਖੋ ਮਿੱਤਰੋ, ਗੌਰ ਕਰੋ, ਆਹ ਚੀਜ਼ ਜ਼ਰੂਰੀ ਹੁੰਦੀ ਵੇਖਣ ਵਾਲੀ।
ਪਾਈ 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 ਲੈ ਮੌਜ ਨਾਲ ਬੈਠਾ, ਆਏ ਨਹੀਂ ਵੀ ਗਾਂਹ ਫਸਾ ਜਾ ਵੜਾ
ਇਹਨਾਂ ਨੂੰ ਵੀ ਪਾਣੀ ਕਿੰਨਾ ਪਸੰਦ ਆ। ਤੇ ਉਹ ਵੇਖ ਲਓ ਕਿੰਨਾ ਡਰਦੇ, ਇਕੱਲਾ ਇਹੀ ਕਿੰਨੇ ਚਾਅ ਨਾਲ ਨਹਾਉਂਦਾ ਵੇਖ ਲਓ।
ਨਹੀਂ ਪਾ ਯਾਰ ਪਾਣੀ।
ਇਹ ਚੀਜ਼ ਤਾਂ ਜ਼ਰੂਰੀ ਆ ਵੇਖਣੀ। ਆਹ ਦੇਖੋ ਇਹਨਾਂ ਨੂੰ
ਬਾਈ ਤੁਸੀਂ ਵੀ ਨਵਾ ਲਿਆ ਕਰੋ ਯਾਰ ਜਾਨਵਰਾਂ ਨੂੰ, ਗਰਮੀ ਬਹੁਤ ਆ। ਆਇਓ ਓਏ ਤੁਹਾਨੂੰ ਵੀ ਨਵਾਵਾਂ ਇੱਧਰ, ਚਲੋ। ਆ ਦੇਖੋ ਇੱਧਰ ਮੁਰਗੀ ਅੱਜ ਤਾਂ ਮੂਹਰੇ ਭੱਜੀ ਫਿਰਦੀ ਆ, ਨਹੀਂ ਬਹਿ ਜਾਂਦੀ ਆ ਇਹ, ਉਹ ਆਂਡਾ ਧਰਦੀ ਲੱਗਦਾ ਕਿ ਨਹੀਂ। ਕਿੱਧਰ ਗਈ ਓਏ ਮੁਰਗੀ, ਕਿੱਥੇ ਉੱਠ ਗਈ ਦੂਜੀ? ਆ ਹਾ ਹਾ ਚੱਲ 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 ਇੱਧਰ ਛੱਡ ਦੇ, ਆ ਇੱਧਰ ਫੜ ਲਈ ਬਈ, ਫੜ ਲਈ ਫੜ ਲਈ ਫੜ ਲਈ। ਪਾਈ ਗੁਰੀ ਇੱਥੇ ਵੀ,
ਆਹ ਵੇਖੀ ਪੋਜ ਮਾਰ ਮਾਰ ਨਹਾਉਂਦੀ, ਇੱਧਰ ਵੇਖੀ ਫੜ ਚੱਕ।
ਉਹ ਪਾਈ ਇੱਥੇ ਵੀ ਨਵਾ ਇਹਨੂੰ ਵੀ।
ਇਹ ਡੂਲੂ ਟਾਟੇ ਨੂੰ ਨਵਾ ਦਈਏ ਆਪਾਂ, ਨਹਾਈ ਨਹੀਂ ਠੀਕ।
ਹੋਰ ਕੀ ਆ, ਨਾਲਾ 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 ਮੜੀ ਸੁਰਤ ਆ ਜੂਗੀ ਨਾਲਾ ਪਾ ਪਾ ਪਾ
ਨਾਲਾ ਨਾਲਾ ਫਿਰ ਜਿੱਥੇ ਮਰਜ਼ੀ ਤੁਰੀ ਫਿਰੀ ਯਾਰ, ਉਹ ਨਹਾਈ ਡਰਦੀ ਨੀ।
ਨਵਾ ਨਵਾ ਸਿਰ 'ਚ ਪਾਣੀ ਮਾੜਾ ਜਿਹਾ ਸੈੱਟ ਵੈਟ ਹੋਵੇ ਟੈਂਪਰੇਚਰ ਦਾ ਵਿਚਾਰੀ ਦਾ। ਨਾਲੋਂ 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 ਖੁੱਡੇ ਛੱਡ ਦੇਣਾ ਬਾਅਦ 'ਚ ਤੁਹਾਨੂੰ ਫਿਰਦੀਆਂ ਰਹੋ ਹੁਣ ਦਸ ਵੀਹ ਮਿੰਟ ਚੰਗਾ। ਹਲੇ ਉਹ ਤੁਹਾਡੀ ਆ ਮਾਰ ਦੀ ਕੱਛ ਜੀ ਚ
ਕੋਈ ਨਹੀਂ ਕੋਈ ਨਹੀਂ, ਅਸੀਂ ਵੀ ਨਹਾਉਣੇ ਆ ਬਾਈ। ਕੋਈ ਨਾ ਮੈਨੂੰ ਫੜਾ ਦੇ।
ਪਾ ਪਾ ਲੈ ਬਾਈ, ਉੱਥੇ ਹੀ ਸਿੱਧੀ ਕਰਕੇ ਨਾ ਮੁਰਗੀ।
ਟਰਨੀ ਧੋਣੇ
ਓਏ ਆ ਲੈ ਆ ਲੈ ਆ ਲੈ, ਪੈ ਗਈ ਪੈ ਗਈ ਪੈ ਗਈ, ਛੱਡੀ। ਆਹ ਦੇਖੋ ਇਧਰ ਲੈ,
ਕਰ ਸ਼ੂਟ ਇਹ ਚੀਜ਼।
ਆਵੇ ਆਵੇ ਚੱਲੀ ਜਾਂਦਾ ਕੈਮਰਾ ਤਾਂ,
ਆਹ ਵੇਖ ਲਓ ਮਿੱਤਰੋ, ਕਿਵੇਂ ਮੌਜ ਨਾਲ ਪਈ ਹੋਈ ਹੈ। ਕੋਈ ਹੈ ਇਹਨੂੰ ਫਿਕਰ ਫੁਕਰ? ਗਰਮੀ ਅੱਤ ਦੀ ਪੈ ਰਹੀ ਹੈ, ਕੋਈ ਕਹਿ ਦੂਗਾ? ਲੈ
ਮੌਜ ਨਾ ਪੈ ਗਈ ਬਾਈ, ਦੇਖੋ ਫਿਰ ਲੈ।
ਦੇਖੋ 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 ਗਾਇਸ, ਗਰਮੀ ਹੈ।
ਜਾ ਯਾਰ।
ਇੱਧਰ ਵੀ ਪੂਰੇ ਨਿਆਣੇ ਲੈਂਦੇ ਇਹਦਾ ਹੀ।
ਹਾਂ ਕਬੂਤਰ ਵੀ ਤੇ ਓਏ ਮਾਰੀ ਨਾ ਜਾਵੇ। ਉੱਠ ਖੜ, ਚੱਲ ਦੂਜੀ ਵੀ ਲਿਆਉਣਾ ਮੈਂ।
ਇਹ ਹੁਣ ਭੱਜ ਗਈ, ਹੁਣ ਨਹੀਂ ਪਤਾ ਮੁੜ।
ਜਾ ਫਿਰਦੀ ਰਹਿ, ਸੁੱਕ ਜੂਗੀ।
ਇੱਧਰ ਵੇਖੋ,
ਇਧਰ ਆ, ਕਿੱਧਰ ਗਈ? ਹੋ ਰਹੀ ਆ, ਆ ਇਧਰ।
ਇਹ ਵੀ ਨਵਾਈ ਕਰਾਉਂਦੇ ਨੂੰ ਆਇਆ ਆਇਆ।
ਇੱਥੇ ਹੀ ਫੜ ਲਗੇ,
ਚੱਲ ਚੱਲ ਚੱਲ, ਹੋਣਾ ਯਾਰ ਜੀ ਕਹੀ ਜਾਈ ਆ। ਲੈ ਲਿਆ ਇੱਧਰ, ਇਹਦਾ ਵੀ ਕੁੱਟ ਕੇ ਸੀਤਾ ਕਰਾ।
ਫੜ ਲਈ ਫੜ ਲਈ ਫੜ ਲਈ। ਆ ਗਿਆ, ਫੜ ਲਈ ਬਾਈ ਦੂਜੀ ਵੀ।
ਡਿਟੋਲ ਸਾਬਣ ਲੈ ਕੇ ਆਓ ਜੀ।
ਸਭ ਬੰਦਾ ਪਤਾ ਨਹੀਂ ਹੁੰਦਾ, ਕੋਈ ਰਿਐਕਸ਼ਨ ਕਰ ਜਾਂਦੀ ਹੁੰਦੀ ਕਈ ਵਾਰ।
ਹਾਂ, ਬਟ ਇਹ ਅੱਖਾਂ ਨੂੰ ਕੀ ਹੋਇਆ?
ਇਹ ਕੰਮ ਨਹੀਂ ਕਰਨਾ।
ਮੈਨੂੰ ਵੀ ਮੁੱਦਾ ਹੀ ਕਰੀ ਠਹਿਰ ਕੇ ਫਰਕ ਆਏਗਾ ਪਹਿਲਾਂ।
ਮਾਰ ਮਾਰ ਕੱਛਾਂ ਕੁਛ ਟਕਾ ਕੇ ਨਵਾ ਦੇ, ਐਨ ਸਰਾ ਕਰਾ ਦੇ।
ਇਹ ਆਹੋ ਟਿੱਲੋ ਟਿੱਲੋ ਬੋਸ਼ ਚੜਿਆ ਹੋਇਆ ਵਾ ਨਹਾਉਣਾ
ਬਾਕੀ ਬਈ ਦਾਣੇ ਵੀ ਪਾਉਨੇ ਆ, ਇਹਨੂੰ ਨਵਾ ਦੇਗੇ, ਫਿਰ ਤੁਹਾਨੂੰ ਮਿਲਦੇ ਆ। ਦੇਖੋ ਬਈ ਲੋਕੀ ਨਾ ਹਿਪਨੋਟਾਈਜ਼ ਕਰਦੇ, ਆਪਾਂ ਵੈਸੇ ਹੀ ਪਾਤੀ ਸੀਗੀ।
ਕਿਆ।
ਉੱਠ ਖੜੀ ਆ
ਤੇ ਉਹ ਪਹਿਲਾਂ ਵਾਲੀ ਇਹ ਢੀਠ ਆ, ਉਹ ਨਹੀਂ ਸੀਗਾ ਢੀਠ।
ਇਹ, ਉੱਠ ਖੜਦੀ, ਇਹਨੂੰ ਸਭ ਅਕਲ ਆ। ਵੇਖ ਲਓ ਬਈ ਜਾਨਵਰਾਂ 'ਚ ਵੀ ਅਕਲ ਹੁੰਦੀ ਹਨਾ, ਸਹੀ ਗੱਲ ਆ।
ਬੰਦੇ ਨੂੰ ਹੈ ਨਹੀਂ, ਇਹ ਜਾਨਵਰਾਂ ਨੂੰ ਹੈਗੀ ਆ।
ਹੋਰ ਕੀ ਆ। ਹਾਂ ਨਵਾ ਦੇ ਨਵਾ ਦੇ ਜੀ, ਪੈਠ ਪੁੱਟ ਜੀ ਧੋ ਦੇ ਟਕਾ ਕੇ।
ਬੜੇ ਭੱਜ ਭੱਜ, ਖੜੀ ਨਹੀਂ ਇੱਥੇ ਬਹਿ ਬਹਿ ਕੇ ਨਿਕਲ।
ਚੱਲ ਵੀ ਜਾ ਭੱਜ।
ਚੱਲ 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 ਚੱਲ, ਤੁਰ ਪਾ।
ਇਹ ਤਾਂ ਕਹਿੰਦੀ ਪਾ ਪਾਣੀ, ਹੁਣ ਕਹਿੰਦੀ ਪਾ ਪਾਣੀ। ਜਾ ਹੋ ਜਾ ਗਾ ਲੈ, ਉਹ ਤੁਰ ਪਾ, ਹੋ ਜਾ, ਜਾਵੜਾ ਜਾਵੜਾ ਜਾ।
ਕਿੱਡੀ ਢੀਠ ਹੋਈ ਆ। ਚੱਲ ਚੱਲ ਅੰਦਰ ਜਾ ਆਪਦਾ।
ਸੈਟਾ ਸੈਟਾ ਸੈਟਾ, ਤੁਰ ਪਾ ਤੁਰ ਪਾ। ਦੂਜੀ ਬਈ ਅੰਦਰ ਜਾ ਕੇ ਖੜ ਗਈ ਆ। ਹਾਂ ਐਂ ਠੰਡਕ ਬਣ ਕੇ ਰਹੋ। ਕੁੰਡਾ ਤੁਹਾਡਾ ਅੰਦਰ ਰੱਖ ਦਿੰਨੇ ਤੁਹਾਨੂੰ। ਪਾਣੀ ਦੇਖ ਲਾਂ, ਪਾਣੀ ਤੇ ਠੰਡਾ ਹੀ ਆ, ਤਾਜ਼ਾ ਹੀ ਭਰਿਆ। ਨਹੀਂ ਤਾਂ ਫਿਰ ਵੀ ਯਾਰ ਆ ਲੈ ਡੋਲਤਾ। ਲਓ ਬਾਈ ਕੁੰਡਾ ਭਰ ਲਿਆ, ਇਹ ਰੱਖ ਦੇ ਇਹਨਾਂ ਨੂੰ।
ਆ ਜਾਓ। ਆ ਵੇਖੋ ਮਿੱਤਰੋ, ਕਿੰਨੇ ਗੌਰ ਨਾਲ ਨਹਾਉਂਦੇ ਆ, ਦੇਖੋ ਚੈੱਕ ਕਰੋ। ਇਹ ਆਹ ਵੇਖੋ, ਆਵੇ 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 ਆਵੇ। ਗਰਮੀ ਅੱਤ ਦੀ ਪੈ ਰਹੀ ਆ। ਤੇ ਬਾਕੀ ਆਪਾਂ ਕੁੰਡਾ ਭਰਤਾ ਪਾਣੀ ਦਾ ਕੁੱਕੜਾਂ ਤੇ। ਵਾਹਿਗੁਰੂ, ਇਹ ਤੁਹਾਨੂੰ ਦਿਖਾਉਣਾ ਰਸਤਾ ਜਿਹਦੀ ਮੈਂ ਗੱਲ ਕਰਦਾ ਸੀ। ਆਹ ਵੇਖੋ ਕਿੰਨੇ ਚਾਅ ਨਾਲ ਹੁੰਦਾ ਇਹ। ਆਵੇ ਰਿਹਾ, ਆਵੇ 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 ਆਵੇ। ਲਓ ਵੀ ਮਿੱਤਰੋ, ਪਾਣੀ ਰੱਖਤਾ ਆਪਾਂ ਕੁੱਕੜਾਂ ਤੇ, ਨਹਾਈ ਧੋਈ ਵੀ ਕਰਾਤੀ ਇਹਨਾਂ ਦੀ। ਗਰਮੀ ਬਹੁਤ ਅੱਤ ਦੀ ਪੈ ਰਹੀ ਸੀ। ਤੇ ਉਧਰ ਵੇਖ ਲਓ, ਪੈਪ ਤਾਂ ਆਟੋਮੈਟਿਕ ਹੀ ਚੱਲੀ ਜਾਂਦਾ ਉਹਨਾਂ ਲਈ ਤਾਂ, ਵੈਸੇ ਉਹ ਨਹਾਉਂਦੇ ਆ।
ਆ ਇਹਨੂੰ ਵੀ ਸਾਵੇ ਰੱਖ ਦੇਣੇ ਬਸ ਹੁਣ।
ਤੇ ਬਸ ਹੁਣ ਯਾਰ ਮਿੱਤਰੋ, ਗਰਮੀ ਬਹੁਤ ਜ਼ਿਆਦਾ, ਕਿਉਂਕਿ ਨਾ ਦਾਣੇ ਦੂਣੇ ਪਾ ਕੇ ਇਹਨਾਂ ਨੇ ਵੀ ਵਿਚਾਰਿਆਂ ਨੇ ਟਾਈਮ ਨਾਲ।
ਦਾਣੇ ਦੂਣੇ ਪਾ ਦਗੇ ਹੁਣ, ਜਿੰਨਾ ਨਵਾਉਣਾ ਸੀ ਨਵਾਤਾ ਬਸ ਬਹੁਤ।
ਤੇ ਆਹ ਵੇਖ ਲਓ ਤੁਸੀਂ ਤਾਂ ਸੂਰਜ ਲਈ ਕਿੰਨੀ ਅੱਤ ਦੀ ਧੁੱਪ ਪੈਂਦੀ, ਕੋਈ ਕਹਿ ਸਕਦਾ ਯਾਰ?
ਤੇ ਡੋਲੀ ਲਿਆਵਾਂਗੇ ਬਾਈ ਇੱਕ ਹੋਰ ਹੁਣ, ਠੀਕ ਆ। ਇੱਧਰ ਉਹ ਦਿਖਾਊ ਥੋੜੀ ਇੱਧਰ ਤਾਂ ਨਹੀਂ।
ਡੋਲੀ ਇੱਕ ਨਵੀਂ ਲਿਆਵਾਂਗੇ, ਉਹਦੇ ਚ ਐ ਨਵਾ ਨੂਹ ਦਿਆ ਕਰਾਂਗੇ, ਜਾਲ ਫਿਰ ਤਾਂ ਲਾਉਣਾ ਪੈ ਗਿਆ।
ਬਾਕੀ ਇਹ ਜਾਲ ਵੀ ਪਰਫੈਕਟ ਆ। ਤੇ
ਉਹ ਇਹ ਵੀ ਠੀਕ ਹੈ, ਇਹ ਵੀ ਆਪਦੀ ਥਾਂ ਸਹੀ ਆ, ਨਾਲੇ ਜਾਲੀ ਚ ਹੋਰ ਆਇਆ ਵੀ ਬਈ ਦਾਣੇ ਰੱਖ ਦੇ।
ਤੇ ਲਓ ਵੀ ਮਿੱਤਰੋ, ਉੱਤੇ ਆ ਚੁੱਕੇ
ਓਹੋ ਕੀੜੀਆਂ ਇੰਨੀਆਂ ਯਾਰ, ਹਲਦੀ ਲੈ ਕੇ ਆ ਗੋਰੀ ਥੱਲੇ ਜਾ ਕੇ
ਲੈਣ।
ਆਹ ਖਾ ਲਓ। ਲਓ ਜੀ, ਇੱਧਰਲੇ ਖੁੱਡੇ 'ਚ ਵੀ ਰੱਖ ਦਈਏ। ਇਹ ਆ ਲਓ, ਆ ਰਹੇ ਬਈ ਬੱਚੇ, ਇਹਨਾਂ ਦੀ ਮੈਂ ਗੱਲ ਕਰਦਾ ਸੀ ਵੀ ਇਹਨਾਂ ਨੇ ਛੋਲੇ ਦੇ ਦੇਣਾ ਹੁਣ ਨਾ। ਆਹ ਵੀ ਛੋਲੇ ਦਿੱਤੇ ਵੇ ਆ, ਦੇਖੋ ਪੋਟਾ ਐਡੇ ਐਡੇ ਹੋ ਗਏ, ਤੁਰਨ ਲੱਗ ਗਏ ਬਾਈ ਹੁਣ ਇਹ। ਬਸ ਮੈਨੂੰ ਇਹ ਡਰ ਆ ਵੀ ਇਹਨਾਂ ਨੂੰ ਕੋਈ ਕੁੱਟ ਨਾ ਦੇਵੇ ਹਨਾ, ਤਾਂ ਕਰਕੇ ਮੈਂ ਇਹ ਚੀਜ਼ ਤੋਂ ਡਰਦਾ। ਬਾਕੀ ਉੱਥੇ ਆਂਡਾ ਰੱਖ ਲਿਆ ਕਬੂਤਰੀ ਨੇ ਉਹਦੇ, ਤੇ ਲਾਲ ਸਰੀ ਆਪਾਂ ਇੱਧਰ ਛੱਡਤੀ ਹੈ ਬਾਈ। ਇਹ ਤਾਂ ਛੱਡੀ ਉਧਰ ਜੋੜਿਆਂ ਨੂੰ ਡਿੱਕਾ ਨਾ ਲੱਗੇ, ਜੋੜੇ ਉਧਰ ਸਹੀ ਹੈ ਬਿਲਕੁਲ। ਹਾਂ ਬਾਕੀ ਕਬੂਤਰ ਖਾਣ ਲੱਗ ਗਏ ਆ, ਖਾ ਲੈਣ ਦੇ ਇਹਨਾਂ ਨੂੰ, ਦਰਵਾਜ਼ਾ ਲਾ ਦੇ, ਡਿਸਟਰਬ ਨਹੀਂ ਕਰਦੇ ਆਪਾਂ। ਇੱਧਰ ਵੀ ਤੁਹਾਨੂੰ ਜੋੜੀਆਂ ਦਿਖਾ ਦਿੰਦਾ ਮੈਂ। ਆਹ ਰੰਗਾਂ ਬਾਈ ਕੀੜੀਆਂ ਦੇਖੋ ਕਿੰਨੀਆਂ ਹੀ ਆ ਲੈ। ਇੱਥੇ ਆਪਾਂ ਹਲਦੀ ਆਦੇ ਕਿੱਧਰ ਨੂੰ ਚੜੀ ਜਾਂਦੀਆਂ, ਸਾਰੇ ਕਿਤੇ ਹਿੱਟ ਦਿੰਦੇ ਆ। ਤੇ ਆਹ ਰਹੇ ਜੋੜੇ, ਆਹ ਜੋੜੀ ਇੱਥੇ ਬੈਠੀ ਆ, ਠੀਕ ਹੈ ਜੀ। ਆਹ ਜੋੜੀ ਆਹ ਬੈਠੀ ਕਬੂਤਰੀ ਇੱਧਰ, ਜਾਂ ਤਾਂ ਵਾਲੇ ਪਾਸੇ ਜਾਂ ਥੱਲੇ ਵਾਲੇ ਪਾਸੇ ਆਂਡਾ ਧਰ ਲੂਗੀ ਇਹ। ਆਹ ਤਾਂ ਪੱਕਾ ਹੀ ਇਹਨਾਂ ਨੇ ਇੱਥੇ ਧਰ ਲੈਣਾ। ਜਦੋਂ ਇਹਨਾਂ ਨੇ ਧਰ ਲਿਆ, ਇੱਕ ਜੋੜੀ ਨੇ ਵੀ ਆਂਡਾ ਧਰ ਲਿਆ, ਪੱਤੀ ਜੀ ਜੋੜੀ ਵੀ ਇੱਥੇ ਲੈ ਆਉਣੀ ਆ। ਲਿਆ ਢੱਕਣ ਚ ਪਾ ਕੇ ਦੇ ਬਈ, ਹਲਦੀ ਲੈ ਆਇਆ ਗੋਰੀ, ਹਲਦੀ ਪਾ ਕੇ ਛੱਡਦੇ ਆ। ਉਹ ਕੀੜੀਆਂ ਤੋਂ ਵੀ ਆਪਾਂ ਸੁਰੱਖਿਅਤ ਕਰਨਾ ਨਾ ਇਹਨਾਂ ਨੂੰ, ਵਿਚਾਰਿਆਂ ਦੇ ਲੜ ਸਕਦੇ ਬਹੁਤ ਬਹੁਤ।
ਦੱਸੋ ਜੀ, ਬਹੁਤ ਆ।
ਓਕੇ ਜੀ, ਭੱਜ ਓਏ, ਚੱਕੋ ਬਾਈ, ਕਰਤਾ ਕੰਮ ਹੋਰ ਪਾਈ
ਲਓ ਜੀ ਲਓ,
ਬਸ। ਲਓ ਬਾਈ, ਹਲਦੀ ਦਾ ਵੀ ਕੰਮ ਨਿਬੇੜਤਾ, ਦਾਣਿਆਂ ਦਾ ਵੀ ਕੰਮ ਨਿਬੇੜਤਾ, ਕੁਝ ਮੈਂ ਸਵੇਰੇ ਭਰਤੀਆਂ ਸੀਗੀਆਂ। ਤੇ ਬਾਕੀ ਤੁਹਾਨੂੰ ਕਮੈਂਟਾਂ ਦਾ ਵੀ ਜਵਾਬ ਦਿੱਤਾ। ਬਸ ਕਮੈਂਟ ਆਈ ਸੋਹਣੇ ਸੋਹਣੇ ਕਰਦੇ ਰਿਹਾ ਕਰੋ। ਇੱਕ ਬਾਈ ਬਹੁਤ ਸੋਹਣੇ ਸੋਹਣੇ ਕਮੈਂਟ ਕਰਦਾ, ਨਾਈਸ ਵਲੌਗ, ਨਾਈਸ ਵੀਰੇ, ਓਕੇ ਰਿਪੋਰਟਾਂ ਬਾਈ, ਠੀਕ ਹੈ ਜੀ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਵਿੱਚ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਪਰ ਨਹੀਂ, ਇੱਕ ਮਿੰਟ ਤੁਹਾਨੂੰ ਉਹਨਾਂ ਨੂੰ ਬਦਾਮ ਬਦੂਮ ਪਾ ਦਈਏ ਆਪਾਂ, ਉਹ ਵੀ ਤੁਹਾਨੂੰ ਦਿਖਾ ਦਾਂ ਮਾੜਾ ਜਿਹਾ ਯਾਰ। ਚਲੋ ਵੀ, ਚਲੋ ਵੀ, ਓਏ ਚੱਲ ਚੱਲ ਅੰਦਰ, ਕਾਲੀ ਪੂਛ ਲੈ, ਚੱਲ
ਚੱਲ ਚੱਲ ਚੱਲ, ਸ਼ਾਬਾਸ਼। ਨਹਾਈ ਧੋਈ ਕਰ ਲਈ, ਹੁਣ ਚਲੋ ਅੰਦਰ।
ਚਲੋ ਚਲੋ
ਆ ਕਿੱਡਾ ਢੀਠ ਹੈ ਕਿ ਕਾਲੀ ਪੂਛ ਵਾਲਾ। ਓਏ ਚੱਲ ਪੁੱਤ, ਚੱਲ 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 ਚੱਲ। ਤੇ ਲਓ ਵੀ ਮਿੱਤਰੋ, ਨਹਾਈ ਧੋਈ ਵੀ ਕਰਾਤੀ, ਕੁੱਕੜਾਂ ਤੋਂ ਵੀ ਕਰਾਤੀ ਸੀਗੀ ਤੇ ਇਹਨਾਂ ਦੀ ਵੀ ਹੋ ਗਈ ਆ।
ਚੱਲ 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 ਚੱਲ, ਭੱਜ ਭੱਜ।
ਤੇ
ਚੱਕ।
ਲਓ ਵੀ, ਇੰਨਾ ਕੰਮ ਸੀ।
ਪਿੰਜਰਾ ਵੀ ਇਸੇ ਬਹਾਨੇ ਧੋਤਾ ਗਿਆ। ਆ ਲੋ ਬਈ, ਆ ਦਿਖਾਈ।
ਪਿੰਜਰਾ ਵੀ ਧੋਤਾ ਸੀਗਾ, ਜਾਨਵਰ ਵੀ ਦੋਵੇਂ ਨਵਾ ਦੇ, ਕੁੱਕੜ ਤੇ ਤੇ ਦੋ।
ਆ ਤਾਂ ਹੈਗੇ ਬਦਾਮ, ਇਹ ਆਪਣੇ ਇਹਨਾਂ ਦੇ ਆ। ਚਾਰੇ ਪੂਰੀਆਂ ਆਈਆਂ। ਹਾਂ, ਠੀਕ ਹੈ ਜੀ, ਇਹ ਚਾਰੇ ਇਹਨਾਂ ਨੂੰ ਪਾਉਣੇ ਆ।
ਲਓ।
ਪਾਣੀ ਆਪਾਂ ਆ ਭਰ ਕੇ ਨਹੀਂ ਟੱਬ ਬਾਹਰੋਂ ਛੱਡ ਦੇ। ਹਲੋ, ਚਾਰੇ ਖਾਣ ਲੱਗ ਗਈਆਂ ਬਦਾਮ, ਇਹਨਾਂ ਨੂੰ ਵੀ ਪਾ ਦਿੰਨੇ ਆ। ਠੀਕ ਆ ਬਾਈ, ਓਕੇ ਰਿਪੋਰਟਾਂ। ਹਾਂ, ਤੇਰੀ ਕਬੂਤਰੀ ਦਿੰਨੇ ਤੈਨੂੰ, ਇਹਦੀ ਕਬੂਤਰੀ ਤਾਂ ਰਹਿ ਗਈ ਯਾਰ, ਵਿਚਾਰਾ ਭਾਲੀ ਜਾਂਦਾ ਉਹ ਆ ਰਹੀ ਆ। ਆ ਲੈ, ਠੀਕ ਆ, ਠੀਕ ਆ ਬਾਈ।